ਲੈਂਦਾ ਹੁੰਦਾ, ਦਿਖਾਏ ਲਾਈ ਹੋਈ ਹੈ ਇਹ। ਤੇ ਆ ਬੈਟਰੀ ਵਾਲੇ ਆ ਪਲੱਗ ਜੇ, ਇਹਨੇ ਪੁੱਠਾ ਕਰੰਟ ਆ ਜਾਂਦਾ ਇਹ ਜਿਹਾ। ਆ ਕਿਸੇ ਪੁਰਾਣੇ ਚਾਰਜ ਦਾ ਕੱਟਿਆ ਹੋਇਆ ਹੈਗਾ ਆਹ ਜੁਗਾੜ। ਤੇ ਹੁਣ ਆ 50 ਲੀਟਰ ਵਾਲੀ ਢੋਲੀ ਸੀ ਭਰੀ ਸੀ, ਇਹ ਚੱਕ ਕੇ ਪੈਂਦੀ ਨਹੀਂ ਸੀ ਤੇ ਇਹ ਚੋਂ ਆਹ ਪੰਪ ਨਾਲ ਇਹਦੇ ਵਿੱਚ ਤੇਲ ਕੱਢੀ ਜਾਂਦਾ, ਇਹਦੇ ਨਾਲ ਪਾਉਣਾ ਸੌਖਾ ਹੈਗਾ ਤੇਲ। ਆਹ ਦੇਖ, ਇੰਨਾ ਪ੍ਰੈਸ਼ਰ ਆਉਂਦਾ ਭਾਈ ਇਹਦਾ। ਆਹ ਜਗ੍ਹਾ ਚੋਂ ਘਾਰਾ ਪੈ ਗਿਆ ਭਾਈ, ਇੱਥੋਂ ਤੜਕੇ ਵਾਲੀ ਲਾਈਟ ਤੇ, ਤੇ ਉਹ ਤੋਂ ਵੀਰ ਤੋਂ ਭਾਈ ਪਾਣੀ ਟੁੱਟ ਗਿਆ, ਇੱਥੇ ਘਾਰਾ ਪੈ ਗਿਆ। ਹਾਂਜੀ ਦੋਸਤੋ ਭਾਈ, ਅੱਜ ਤੜਕੇ ਤੜਕੇ ਦਾ ਟਾਈਮ ਤੇ ਰਾਤ ਖੈਰ ਚੰਗੀ ਹਨੇਰੀ ਆਈ ਸੀ। ਹਨੇਰੀ ਤੋਂ ਬਾਅਦ 2, 2:30 ਵਜੇ ਮੀਂਹ ਵੀ ਚੰਗਾ ਆ ਗਿਆ ਸੀਗਾ। ਖੈਰ ਸੀਗਾ, ਚਾਰ ਕੁ ਉਂਗਲਾਂ ਦੇ ਘਰਾਂ 'ਚ ਮੀਂਹ ਹੈਗਾ, ਪੰਤਾਲੇ ਖਾਸੇ ਚੱਲ ਗਏ ਸੀ ਤੇ ਲੱਗੇ ਹੋਏ ਪਾਣੀ ਵਾਲੇ ਥਾਂ ਦੁਬਾਰੇ ਕਿਆਰਿਆਂ 'ਚ ਪਾਣੀ ਖੜ੍ਹ ਗਿਆ ਸੀਗਾ। ਥੋੜ੍ਹਾ ਝਕੇੜੇ ਦੇ ਟਾਈਪ ਸੀਗਾ। ਚੱਲ ਚੰਗਾ ਹੀ ਕੀਤਾ ਜੋ ਵੀ ਆਇਆ ਹੈਗਾ। ਦਰਖਤ ਦੱਬੇ ਸਾਰਿਆਂ ਤੋਂ ਧੂੜ ਧੱਪਾ, ਸੂਰਜ ਨੂੰ ਮੱਧਮ ਪਾਤਾ ਸੀਗਾ ਧੂੜ ਨੇ ਲੋਕਾਂ ਨੇ, ਤੇ ਉਹ ਗਰਦ ਗੱਪਾ ਲਹਿ ਗਿਆ, ਮਿੱਟੀ ਦੱਬੀ ਗਈ। ਤੇ ਬਾਕੀ ਚੱਲ ਨਰਮੇ ਦਾ ਕਿਹੜੇ ਕਰੰਡ ਸ਼ੰਡ ਹੋਏ ਆ, ਕੋਈ ਨਹੀਂ, ਲੋਟ ਹੋ ਜਾਣਗੇ। ਤੇ ਚੰਗਾ ਹੀ ਹੋਇਆ ਹੈਗਾ ਮਿੱਠਾ ਪਾਣੀ ਮੀਂਹ ਦਾ। ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਭਾਈ। ਤੇ ਬਲੌਗ ਧੁਰ ਤੋਂ ਲੈ ਕੇ ਧੁਰ ਤੱਕ ਲਾਜ਼ਮੀ ਦੇਖਿਆ ਕਰੋ ਤੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਭਾਈ, ਬਿਲਕੁਲ ਫ੍ਰੀ ਹੈ। ਆਹ ਕਿਹੜਾ ਪਿੱਛੇ ਪਾਣੀ ਦਿਖਦਾ ਉਹਦੇ ਮਾੜਾ ਮਾੜਾ ਖੜ੍ਹਾ, ਇਹ ਹੁਣ ਸੁੱਕ ਗਿਆ ਖਰਾ। ਤੜਕੇ ਸਦਿਆਂ ਆਇਆ ਸੀ ਮੈਂ, ਉਦੋਂ ਖੜ੍ਹਾ ਸੀ ਪਾਣੀ ਇਹ। ਤੇ ਆਹ ਕਿਆਰੇ 'ਚ ਕਿਹੜੇ ਮੈਂ ਤੁਰਿਆ ਜਾਂਦਾ, ਇਹਦੇ ਵਿੱਚ ਅਜੇ ਪਾਣੀ ਲੱਗਿਆ ਨਹੀਂ। ਆਹ ਇੰਨੇ 'ਚ ਦੋ 'ਚ ਕੱਲ੍ਹ ਅਸੀਂ ਲਾਤਾ ਸੀ ਕਿੱਲਾ ਕੁ ਥਾਂ, ਤੇ ਤਾਂਘੋਂ ਖੜ੍ਹ ਗਿਆ ਸੀ ਮੀਂਹ ਦਾ ਪਾਣੀ ਉੱਥੇ ਭਾਈ। ਤੇ ਆਹ ਫਾਇਦੇ ਕਰਕੇ ਇਹ 'ਚ ਛੇਤੀ ਲੱਗ ਜੂ ਹੁਣ। ਤੇ ਉਹ ਖਾਰੇ ਪਾਣੀ ਲੱਗੀ ਜਾਂਦੇ ਆ, ਫਰਕ ਆ ਤੇ ਫਾਇਦਾ ਹੋ ਜੂ ਉਹਦਾ। ਤੇ ਕਿਹੜਾ ਆਪਾਂ ਨਰਮਾ ਬੀਜਿਆ ਸੀ ਮੰਗਲਵਾਰ ਨੂੰ ਬੀਜਿਆ ਸ਼ਾਇਦ, ਉਹਦਾ ਕਰੰਡ ਹੋ ਗਿਆ ਖੈਰ। ਕਿਹੜੇ ਪੰਜ ਛੇ ਦਿਨਾਂ ਦੇ ਵੀ ਨਰਮੇ ਆ, ਉਹ ਕਰੰਡ ਹੋਏ ਆ। ਤੇ ਬਣੇ ਰਹੋ ਨਾਲ ਬਲੌਗ ਤੇ ਭਾਈ। ਆਹ ਨਰਮਾ ਬੀਜਿਆ ਸੀ ਭਾਈ ਆਪਾਂ ਮੰਗਲਵਾਰ ਨੂੰ ਤੇ ਕਰੰਡ ਹੋ ਗਿਆ ਭਾਈ। ਇਹ ਕਰੰਡ ਹੋ ਗਿਆ, ਚੱਲ ਕੋਈ ਨਹੀਂ ਹੁੰਦਾ, ਕਿੱਲਾ ਕੁ ਥਾਂ ਭੰਨ ਲਾਂਗੇ। ਤੇ ਮੀਂਹ ਥੋੜ੍ਹਾ ਝਖੇੜੇ ਜਿਹਾ ਟਾਈਪ ਜਿਹਾ ਸੀਗਾ, ਚਿੱਫੀ ਜਿਹੀ ਵੱਜੀ ਹੈ। ਆਹ ਦੇ ਉੱਤੇ ਹੈਗੀ ਹੈ ਜੀ ਚਿੱਫੀ ਜਿਹੀ, ਆ ਦੇਖ। ਬਣੇਵਾਂ ਦਿਖਾਵਾਂ।
ਆ ਸੀ ਭਾਈ। ਐਂ ਜੀ ਹੋ ਰਿਹਾ ਭਾਈ, ਆ ਦੇਖ। ਤੇ ਕਰੰਟ ਖੈਰ ਭੰਨਣੀ ਪਊਗੀ, ਕਰੰਟ ਤੋਂ ਭੰਨੀ ਤੋਂ ਬਿਨਾਂ ਕੋਈ ਹੱਲ ਨਹੀਂਗਾ। ਤੇ ਮੀਂਹ ਵਾਲਾ ਕੰਮ ਸੋਹਣਾ ਕਰ ਗਿਆ, ਦਰਖਤਾਂ ਤੋਂ ਲਾਹ ਗਿਆ। ਤੇ ਸਭ ਤੋਂ ਮੇਨ ਪੁਆਇੰਟ, ਸੋਲਰਾਂ ਦੇ ਉੱਤੇ ਕਿਹੜੀ ਗਰਦ ਜੰਮੀ, ਕਿਹੜੇ ਵੀਰ ਭਾਈ ਕੋਈ ਕੱਪੜਾ ਨਹੀਂ ਜਾਂ ਕੋਈ ਧੋਣ ਦਾ ਟਾਈਮ ਨਹੀਂ ਸੀਗਾ, ਚੰਗੀ ਤਰ੍ਹਾਂ ਕਲੀਨ ਵਾਸ਼ ਕਰ ਗਿਆ ਸੋਲਰਾਂ ਨੂੰ ਸਾਰਿਆਂ ਨੂੰ। ਹੁਣ ਸੂਰਜ ਤੋਂ ਵੀ ਸਹੀ ਕਿਰਨਾਂ ਕੰਮ ਕਰਨਗੀਆਂ, ਅੱਗੇ ਕੰਮ ਨਹੀਂ ਕਰਦੀਆਂ ਸੀ ਉਹ। ਤੇ ਹੁਣ ਸਹੀ ਕਿਰਨਾਂ, ਕਿੰਨਾ ਤਾਂਹ ਤੋਂ ਪ੍ਰਕਾਸ਼ ਆਊਗਾ, ਓਨਾ ਜ਼ਿਆਦਾ ਪਾਣੀ ਕੱਢਣਗੀਆਂ ਮੋਟਰਾਂ ਭਾਈ। ਟਾਈਮ ਹੋਇਆ ਭਾਈ ਤੜਕੇ ਦੇ 8:34 ਮਿੰਟ। ਤੇ ਆਹ ਮੀਂਹ ਪੈਣ ਤੋਂ ਬਾਅਦ ਆਪਣਾ ਇੱਕ ਕਿਆਰਾ ਰਹਿੰਦਾ ਹਜੇ। ਮੈਂ ਚੱਲ ਚਲਾ ਕੇ ਦੇਖ ਲੈਂਦੇ ਹਾਂ ਜੇ ਚੱਲਦੀ ਹੈ ਤਾਂ। ਬੱਦਲਵਾਈ ਬਹੁਤ ਆ ਤਾਂ। ਹਾਂ, ਆਹ ਦੇਖ, ਸੂਰਜ ਕੁਛ ਇਸ ਤਰ੍ਹਾਂ ਆਉਂਦਾ ਹੈਗਾ। ਇੰਨਾ ਨਾ ਪਾਣੀ ਹਜੇ ਥੋੜ੍ਹਾ ਹੈਗਾ। ਚੱਲ ਕਿੰਨੀ ਕਿਰਪਾ ਬਖਸ਼ੀ ਹੈ ਬਾਬੇ ਨੇ। ਤੇ ਸਲੋ ਐਦਾਂ ਦੇ ਹੋ ਗਏ ਭਾਈ ਸੋਲਰ। ਆ ਦੇਖ, ਸਾਫ਼ ਕਰਤੇ ਬਾਬੇ ਨੇ। ਨੇਰੀ ਨੇ ਰੇਤਾ ਧੂੜ ਸਭ ਲਾਹਤਾ, ਹੁਣ ਕਲੀਨ ਵਾਸ਼ ਹੋ ਗਏ ਇਹ। ਦੇਖ ਮਾਰਦੇ ਨਾ ਚਮਕੋਰਾਂ। ਤੇ ਬੱਦਲਵਾਈ ਜੀ ਇਸ ਤਰ੍ਹਾਂ ਦੀ ਹੈ ਕੁਛ। ਆ ਪਰਲੇ ਦੋ ਕਿਆਰੇ ਲਾਤੇ ਸੀ, ਉਰਲਾ ਰਹਿ ਗਿਆ, ਇਹ ਛੱਡਦੇ ਆ। ਚੱਲ ਕੀ ਹੱਥ ਨੂੰ ਲੱਗ ਹੀ ਜਾਵੇ। ਉਹ ਕਿਵੇਂ ਪੀਲੇ ਦੀਂਹਦੇ ਆ ਤੇ ਕਿੱਥੇ ਪਾਣੀ ਨਹੀਂ ਲੱਗਿਆ, ਉਹ ਚਿੱਟਾ ਜਿਹਾ ਹੈ। ਪਾਣੀ ਦੇ ਨਾਲ ਰੰਗ ਵਟਾ ਜਾਂਦੀ ਹੈ ਪਰਾਲੀ। ਜਲ ਹੀ ਜੀਵਨ ਹੈ।
ਆਪਾਂ ਕੱਲ੍ਹ ਭਾਈ ਉਹ ਬਾਣ ਰੌਣੀ ਲਾਈ ਸੀ ਕਿਹੜੀ, ਇਹ ਸੜਕ ਵਾਲਾ ਕਹਿੰਦਾ ਨਾ ਕਿਹੜਾ ਮੈਂ ਆਹ ਸਾਫ਼ ਜਿਹਾ ਦੀਂਹਦਾ ਕਿਹੜਾ ਆਹ, ਇਹ ਤਿਆਰ ਕਰਿਆ ਜਾਂਦਾ ਸੀ, ਦੋ ਤਿੰਨ ਸੁਹਾਗੇ ਮਾਰੇ ਜਾਂਦੇ ਸੀ। ਕੱਲ੍ਹ ਗਰਾਹੀ ਤੋਂ ਬਾਅਦ ਇੱਥੇ ਸ਼ਾਮ ਨੂੰ ਸੁਹਾਗਾ ਮਾਰਿਆ ਪਹਿਲਾਂ, ਬਾਕੀ ਤੜਕੇ ਤਿਆਰ ਕਰਕੇ ਸੀ, ਫਿਰ ਆਪਾਂ ਬਾਰੀ ਲਾਈ ਤੇ ਫਿਰ ਆਪਾਂ ਇੱਧਰ ਘਰ ਵਾਲਾ ਬਾਣ ਤਿਆਰ ਕੀਤਾ ਸੀ ਰਾਤ ਨੂੰ ਆ ਕੇ। ਆਹ ਬਾਣ ਤਿਆਰ ਕੀਤਾ ਸੀ, ਇਹ 'ਚ ਇੱਕ ਸੁਹਾਗਾ ਮਾਰਿਆ ਸੀ, ਆਹ ਸਾਫ਼ ਪਿਆ। ਤੇ ਰੱਬ ਨੇ ਰਾਤ ਮੀਂਹ ਦੀ ਕਿਰਪਾ ਕਰਤੀ। ਹੁਣ ਸ਼ਾਇਦ ਇਹ ਵਾਹ ਕੇ ਦੁਬਾਰੇ ਹਲਕਾ ਜਿਹਾ ਵਾਹ ਦਾਂਗੇ ਚੱਲ, ਤੇ ਸੁਹਾਗਾ ਲਾ ਦਾਂਗੇ ਚੰਗੀ ਤਰ੍ਹਾਂ। ਕੁਛ ਨਹੀਂ ਹੁੰਦਾ, ਚੰਗਾ ਹੀ ਕੀਤਾ ਕਰ, ਕੋਈ ਮਾੜਾ ਨਹੀਂ, ਫਾਇਦੇ ਕਰਕੇ ਗਿਆ, ਨੁਕਸਾਨ ਨਹੀਂ ਕਰਿਆ। ਤੇ ਆਪਣੇ ਆਹ ਦੋ ਕਿਆਰੇ ਲੱਗੇ ਸੀ, ਆਹ ਦੇਖ। ਤੇ ਹੁਣ ਆਪਾਂ ਇਹ 'ਚ ਛੱਡ ਕੇ ਆਏ ਭਾਈ ਸੋਲਰ, ਇਹ ਛੱਡਿਆ ਇੱਥੋਂ। ਆਹ ਕਿਆਰਾ ਬਾਬੇ ਦੀ ਕਿਰਪਾ ਨਾਲ ਲੱਗ ਜੂ, ਸੂਰਜ ਦਾ ਅੱਜ ਖਰ ਮੱਧਮ ਜਾਏਗਾ। ਹਾਂਜੀ ਦੋਸਤੋ, ਆ ਭਾਈ ਆਪਣੇ ਦੋਸਤ ਨੇ ਨਰਮਾ ਲਾਇਆ ਸੀ ਆ ਖਾਂਗਾਈਆਂ ਪਾ ਕੇ, ਤੇ ਕੱਲ੍ਹ ਵਾਲੇ ਮੀਂਹ ਦੇ ਵਿੱਚ, ਝਖੇੜੇ ਦੇ ਵਿੱਚ ਇੰਨਾ ਥੋੜ੍ਹਾ ਪ੍ਰੈਸ਼ਰ ਸੀ ਕਿ ਨਰਮਾ ਸਾਰੇ ਵੜੇਵੇਂ ਬਾਹਰ ਆ ਗਏ ਯਾਰ। ਇਹਨੇ ਪਾਣੀ ਵੀ ਲਾਇਆ ਸੀ ਤੇ ਪਾਣੀ ਲਾਉਣ ਤੋਂ ਦੂਜੇ ਦਿਨ ਝਖੇੜਾ ਜ਼ਿਆਦਾ ਆ ਗਿਆ, ਸਾਰੇ ਵੜੇਵੇਂ ਇੱਕ ਨਹੀਂ, ਤਕਰੀਬਨ ਸਾਰੇ ਹੀ ਬਾਹਰ ਆ ਗਏ ਯਾਰ। ਤੇ ਜੇ ਕਿਸੇ ਭਰਾ ਨੇ ਲਵਾਉਣਾ ਗਾਂਹ ਵਾਸਤੇ, ਮੀਂਹ ਦਾ ਤਾਂ ਖੈਰ ਨਹੀਂ ਪਤਾ ਹੁੰਦਾ, ਤਾਂ ਵੱਟ ਦੇ ਥੋੜ੍ਹਾ ਜਿਹਾ ਜੇ ਥੱਲੇ ਤੇ ਥੋੜ੍ਹਾ ਡੂੰਘਾ ਲੱਗਿਆ ਹੋਵੇ ਇੱਥੇ ਜੇ, ਤਾਂ ਮੈਨੂੰ ਐਂ ਲੱਗਦਾ ਕਾਮਯਾਬ ਹੁੰਦਾ ਸੀ। ਆਹ ਹੁਣ ਅਸੀਂ ਨਾ ਇਹਨੂੰ ਵਾਹੁਣ ਜੋਗਰੇ ਤੇ ਨਾ ਇਹ 'ਚ ਨਵੇਂ ਪੈਕਟ ਲਾਉਣ ਜੋਗਰੇ, ਕਿਉਂਕਿ ਥਾਂ ਹੋ ਗਿਆ ਕਰੜਾ। ਤਾਂ ਇਸ ਕਰਕੇ ਆਪਦਾ ਬਈ ਧਿਆਨ ਨਾਲ ਲਵਾ ਲਿਓ। ਆਹ ਵੀਰ ਦਾ ਤਾਂ ਪੂਰਾ ਵੱਡਾ ਨੁਕਸਾਨ ਹੋਇਆ ਯਾਰ, ਕਿਉਂਕਿ ਨਰਮਾ ਉਗਰਿਆ, ਫੋਟ ਮਾਰ ਗਿਆ ਤੇ ਆਹ ਧੁੱਪ ਲੱਗੀ ਤੋਂ ਟੰਗੂਰ ਸਾਰੇ ਮੱਚਣਗੇ, ਹਰਾ ਨਹੀਂ ਹੁੰਦਾ ਨਰਮਾ। ਤੇ ਇਹ ਨੁਕਸਾਨ ਹੋਇਆ, ਮਾੜੀ ਗੱਲ ਹੋਈ। ਮੀਂਹ ਚੰਗਾ ਪੈ ਗਿਆ ਸੀ, ਪਰ ਇਹ ਨੁਕਸਾਨ ਕਰ ਗਿਆ ਇਹਦਾ ਆਹ 2-2.5 ਕਿੱਲਿਆਂ ਦਾ। ਤੇ ਆਪਦਾ ਜੇ ਨਰਮਾ ਇਹ ਲਵਾਉਣਾ ਵੱਟਾਂ ਵਾਲਾ ਭਾਈ, ਤਾਂ ਅਸੀਂ ਪਹਿਲੇ ਗੇੜੇ ਲਾਇਆ ਸੀ, ਸਾਨੂੰ ਪਹਿਲੇ ਗੇੜੇ ਹੀ ਨੁਕਸਾਨ ਪਾ ਗਿਆ ਇਹ। ਹੁਣ ਇਹਦਾ ਕੋਈ ਹੱਲ ਨਹੀਂ, ਜਾਂ ਤਾਂ ਸਾਨੂੰ ਵਾਹ ਕੇ ਦੁਬਾਰਾ ਬੀਜਣਾ ਪਊਗਾ ਇਸ। ਬਾਕੀ ਤੁਸੀਂ ਕਿਵੇਂ ਚੰਗਾ ਲੱਗਦਾ ਹੈਗਾ। ਹਾਂ ਭਰਾਵਾ, ਦੋਸਤੋ, ਰਾਤ ਪੈ ਗਿਆ ਥੋੜ੍ਹਾ ਜਿਹਾ ਝਖੇੜੇ ਦਾ ਮੀਂਹ ਤੇ ਕਰ ਗਏ ਹੁਣ ਕੀ। ਆ ਮਸ਼ੀਨ ਤੋਂ ਖਹਿੜਾ ਛੁਡਾ ਕੇ ਕਈ ਭਰਾਵਾਂ ਨੇ ਵਿਚਾਰਿਆਂ ਨੇ ਉਹ ਵੱਟਾਂ ਵਾਲਾ ਲਾਇਆ, ਤਾਂ ਇੱਕ ਤਾਂ ਤੁਹਾਨੂੰ ਆਪਾਂ ਟਪਾਈ ਹੈ ਵਿੱਚ, ਦੇਖਿਆ ਹੀ ਹੋਊਗਾ ਤੁਸੀਂ। ਤਾਂ ਰੱਬਾਂ ਦਾ ਕਿਵੇਂ ਭੱਜ ਲਓ, ਮੈਂ ਤੁਹਾਨੂੰ ਉਵੇਂ ਹੀ ਕਰੂੰਗਾ, ਕਿਵੇਂ ਕਰੂੰ, ਕੁੱਟੂੰਗਾ ਤੁਹਾਨੂੰ, ਕਹਿੰਦਾ ਕਿੱਧਰੇ ਹੀ ਭੱਜ ਲਓ। ਨਰਮਾ ਐਂ ਕੀਤਾ ਤਾਂ ਐਂ ਕਰੰਟ ਹੋ ਗਿਆ, ਕਹਿੰਦਾ ਕੱਢ ਲਓ ਇਹ ਚੋਂ। ਚਲੋ ਇਹ ਚੋਂ ਕੱਢ ਲਿਆ ਸੀ, ਫਿਰ ਉਹ ਵੱਟਾਂ ਵਾਲਾ ਬੀਜਣ ਲੱਗ ਗਏ ਲੋਕ, ਤਾਂ ਉਹਦੇ ਵੜੇਵੇਂ ਬਾਹਰ ਕੱਢਤੇ, ਕਹਿੰਦਾ ਇੱਧਰ ਆ ਜਾਓ, ਉੱਥੇ ਫਸ ਗਏ। ਉੱਥੋਂ ਜੇ ਕਰ ਕਰਾ ਕੇ ਕਿਵੇਂ ਨਾ ਕਿਵੇਂ ਆਪਾਂ ਪਾਲ ਲਾਂਗੇ, ਬਾਹਰ ਕਰ ਲਾਂਗੇ, ਤਾਂ ਗੌਰਮੈਂਟਾਂ ਦੀ ਤੁਹਾਨੂੰ ਅਸੀਂ ਪਾਣੀ ਨਹੀਂ ਦਿੰਦੇ, ਕਾਹਦੇ ਨਾਲ ਪਾਲੋਗੇ?
ਉੱਥੇ ਫਸਾ ਲਏ, ਹਨਾ ਬਈ?
ਹਾਂ।
ਉੱਥੋਂ ਜੇ ਪਾ ਲਿਆ ਖਾਰੇ ਖੂਰੇ ਨਾਲ ਤਾਂ ਸੁੰਡੀਆਂ ਦੀ ਮੈਂ ਨਹੀਂ ਹੋਣ ਦਿੰਦੀ। ਮੰਨ ਲਾ ਉੱਠਣ ਨਹੀਂ ਦਿੰਦੇ ਵੀ ਥੱਲੇ ਹੀ ਥੱਲੇ, ਥੱਲੇ ਹੀ ਥੱਲੇ। ਚੱਲ ਉੱਥੋਂ ਸੁੰਡੀ ਤੋਂ ਲੈ ਕੇ ਕੱਢ ਕੇ ਤੇ ਗਾਂਹ ਗੌਰਮੈਂਟ ਕੋਲੇ ਕਿਉਂ ਜਾਂਦੇ ਨਰਮਾ ਲੈ ਕੇ, ਕਹਿੰਦੇ ਤੁਸੀਂ ਇੱਥੇ ਤਾਂ ਕੀ ਆ ਜਾਓਗੇ ਲੈ ਕੇ, ਅਸੀਂ ਭਾਅ ਨਹੀਂ ਦਿੰਦੇ, ਕਰ ਲਓ ਜਿਹੜਾ ਕੁਛ ਕਰਨਾ, ਸਾਡਾ ਰੇਟ ਨਹੀਂ ਦਿੱਤਾ। ਇੰਨੇ ਸਿਆਪਿਆਂ ਚੋਂ ਨਿਕਲ ਕੇ ਆ ਕੇ ਬੰਦਾ ਹੋਰ ਕੀ ਕਰੂਗਾ ਫਿਰ? ਇਹ ਨਟਾਰ ਦੀ ਧਰਤੀ ਹੈ ਇਹ, ਪਾਣੀ ਸਾਡੇ ਖਾਰੇ ਤੇ ਚਾਰ ਚੁਫੇਰੇ ਮਾਰੇ। ਤੇ ਹੁਣ ਤਾਂ ਹੀ ਕਹਿੰਦੇ ਆ ਕਿ ਪੀਣ ਨੂੰ ਛੱਡਾਂਗੇ। ਫਿਰ ਬੰਦਾ ਕਰੂ ਤੇ ਕਰੂ ਕੀ, ਗਮਾਰਾ ਗਮਾਰਾ ਆਉਂਦਾ ਨਹੀਂ। ਆ ਕਰੰਟ ਭੰਨਦੇ ਆ ਜੀ ਤੇ ਆ ਲੂਸਣ ਜਾ ਮੈਂ ਦੀ ਜੇ ਅੱਗ ਲਾਉਂਦੇ ਤਾਂ ਮੈਂ ਤਾਂ ਕਹਿਣਾ ਵਧੀਆ ਸੀਗਾ। ਤੇ ਆ ਲੂਸਣ ਜੇ ਚ ਨਾ ਹੁਣ ਕਰੰਟ ਜੀ ਭੰਨੀ ਦੀ ਹੈ ਤੇ ਨਾ ਕੁਛ ਹੋਰ ਹੁੰਦਾ ਹੈਗਾ। ਹਾਂਜੀ ਦੋਸਤੋ, ਜਦੋਂ ਖੇਤਾਂ ਦਾ ਕੰਮ ਕਰਦੇ ਨੇ, ਉਦੋਂ ਤੇਲ ਦੀ ਕਾਹਲ ਹੁੰਦੀ ਹੈ। ਕਈ ਵਾਰੀ ਆਪਾਂ ਢੋਲ ਲਿਆਉਣੇ ਆ ਤੇ ਕਈ ਵਾਰੀ ਇੱਕ ਆਹ ਢੋਲੀ ਹੁੰਦੀ ਹੈ 50 ਲੀਟਰ ਵਾਲੀ, ਕਿਵੇਂ ਆਹ 225 ਵਾਲਾ ਹੈ। ਇਹ ਚੱਕ ਕੇ ਆਪਾਂ ਤੋਂ ਟਰੈਕਟਰ 'ਚ ਨਹੀਂ ਪੈਂਦਾ ਤੇ ਆਪਾਂ ਤੰਗ ਹੁੰਦੇ, ਕਈ ਵਾਰੀ ਡੋਲ੍ਹ ਲੈਂਦੇ ਆ, ਛੋਟੀ ਢੋਲੀ ਪੈ ਜਾਂਦੀ ਹੈ। ਹੁਣ ਆਹ ਬੈਟਰੀ ਵਾਲੀ ਆਹ ਮੋਟਰ ਜੀ ਹੁੰਦੀ ਹੈ ਪੁਰਾਣੀ, ਕੰਮ ਕਰਦੀ ਸੀ, ਪ੍ਰੈਸ਼ਰ ਘਟਾ ਗਈ ਸੀ। ਤੇ ਇਸ ਚੋਂ ਮੈਂ ਕੱਢ ਕੇ ਤੇ ਸੁਕਾ ਕੇ ਪਾਣੀ ਇਹ ਚੋਂ ਇਹ ਕੰਮ ਲੈਣ ਲੱਗ ਗਿਆ। ਢੋਲ 'ਚ ਵੀ ਲਾ ਲੈਂਦਾ ਹੁੰਦਾ, ਆਹ ਦਿਖਾ ਲਾਈ ਹੋਈ ਹੈ ਇਹ। ਤੇ ਆਹ ਬੈਟਰੀ ਵਾਲੇ ਪਲੱਗ ਜੇ ਇਹਨੇ ਪੁੱਠਾ ਕਰੰਟ ਆ ਜਾਂਦਾ ਇਹ 'ਚ। ਆਹ ਕਿਸੇ ਪੁਰਾਣੇ ਚਾਰਜ ਦਾ ਕੱਟਿਆ ਹੋਇਆ ਹੈਗਾ ਆਹ ਜੁਗਾੜ। ਤੇ ਹੁਣ ਆਹ 50 ਲੀਟਰ ਵਾਲੀ ਢੋਲੀ ਸੀ ਭਰੀ ਸੀ, ਇਹ ਚੱਕ ਕੇ ਪੈਂਦੀ ਨਹੀਂ ਸੀ ਤੇ ਇਹ ਚੋਂ ਆਹ ਪੰਪ ਨਾਲ ਇਹਦੇ ਵਿੱਚ ਤੇਲ ਕੱਢੀ ਜਾਂਦਾ, ਇਹਦੇ ਨਾਲ ਪਾਉਣਾ ਸੌਖਾ ਹੈਗਾ ਤੇਲ। ਆਹ ਦੇਖ, ਇੰਨਾ ਪ੍ਰੈਸ਼ਰ ਆਉਂਦਾ ਭਾਈ ਇਹਦਾ। ਆਹ ਢੋਲੀ ਚੱਕ ਕੇ ਟਰੈਕਟਰ 'ਚ ਪੈਂਦੀ ਨਹੀਂ, 50 ਲੀਟਰ ਦੀ, ਤੰਗ ਹੁੰਦੇ, ਤੇਲ ਡੁੱਲਦਾ ਹੈ। ਆਹ ਸੌਖੀ ਪੈ ਜਾਂਦੀ ਹੈ। ਤੇ ਨਲਕਾ ਹੈ ਨਹੀਂ ਸੀ, ਆਹ ਮੇਰੇ ਕੋਲ ਪੁਰਾਣੀ ਪਈ ਸੀ ਘਰੇ, ਜੁਗਾੜ ਕਰ ਲਿਆ ਇਹਦਾ ਮੈਂ। ਤੇ ਆਹ ਬੈਟਰੀ ਆਪਣੀ ਢੋਲੀ ਹੁੰਦੀ ਹੈ ਤੇ ਇਹ ਚਾਰਜ ਕਰੀ ਰੱਖਦੇ ਆ ਤੇ ਆਹ ਪੰਪ ਕੰਮ ਦੇ ਗਿਆ ਸਾਰਾ। ਜੇ ਕਿਸੇ ਨੇ ਸਪੈਸ਼ਲ ਵੀ ਲਿਆਉਣਾ ਹੈ ਤਾਂ 250-300 ਦਾ ਆਉਂਦਾ ਇਹ। ਤੇ ਦੋ ਪਾਈਪਾਂ ਜਿਹੀਆਂ ਲਾ ਕੇ ਇਹਦੇ ਨਾਲ ਆਹ ਸਰਕਾਇ ਬੰਨ੍ਹਣਾ ਜ਼ਰੂਰੀ ਹੈ, ਕਿਉਂਕਿ ਥੱਲੇ ਲੱਗ ਜਾਂਦੀ ਹੈ ਪਾਈਪ ਆਹ। ਪ੍ਰੈਸ਼ਰ ਤੁਸੀਂ ਦੇਖ ਹੀ ਲਿਆ ਸੀ ਇੰਨਾ ਹੈ। ਹਾਂਜੀ ਦੋਸਤੋ, ਵਾਹਣ ਦੇ ਉੱਤੇ ਦੋ ਵਾਰੀ ਤਿਆਰ ਕਰੇ ਤੋਂ ਬਾਅਦ ਉੱਤੇ ਪੈ ਗਿਆ ਮੀਂਹ ਦੋ ਵਾਰੀ। ਤੇ ਅੱਜ ਫੇਰ ਮੌਸਮ ਜਿਹਾ ਖਰਾਬ ਦੱਸੀ ਜਾਂਦੇ ਆ 4 ਤਰੀਕ ਦਾ। ਤੇ ਗਿੱਲ ਹੋ ਗਈ ਸੀ ਬਾਹਲੀ ਤੇ ਦੋ ਵਾਰੀ ਵਾਹ ਕੇ ਤਿਆਰ ਕਰਤਾ ਇਹ। ਤੇ ਹਜੇ ਇੱਕ ਵਾਰੀ ਸੁਹਾਗਾ ਹੋਰ ਮਾਰਾਂਗੇ ਤੇ ਆਪਾਂ ਮੈਂ ਕਿਹਾ ਚੱਲ ਪੇਂਡੀ ਕਰ ਦਿੰਦੇ ਹੁੰਦੇ, ਪੇਂਡੀ ਕਰ ਦਾਂਗੇ। ਤੇ ਜੇ ਮੀਂਹ ਆ ਗਿਆ ਤਾਂ ਵੀ ਠੀਕ ਹੈ, ਫੇਰ ਵਾਹ ਦਾਂਗੇ ਇੱਕ ਵਾਰੀ ਹਲਕਾ ਜਿਹਾ, ਜੇ ਨਾ ਆਇਆ ਤਾਂ ਵੀ ਠੀਕ ਹੈਗਾ। ਨਰਮਾ ਬੀਜਾਂਗੇ, ਕਈ ਦਿਨ ਹੋ ਗਏ ਤਿਆਰ ਕੀਤੇ ਪਏ ਨੂੰ। ਤਾਂ ਮੌਸਮ ਨੇ ਥੋੜ੍ਹਾ ਜਿਹਾ ਪਿੱਛੇ ਪਾਤਾ, ਚੰਗਾ ਹੀ ਕੀਤਾ, ਮਾੜਾ ਨਹੀਂ ਕੀਤਾ। ਮਿੱਠਾ ਪਾਣੀ ਪੈ ਗਿਆ ਭਾਈ। ਵੜੇਵੇਂ ਉੱਗਰੇ ਹੋਣਗੇ, ਨਹੀਂ ਇਕੱਲੇ ਬੋਰ ਦੇ ਤੇ ਵਿਚਾਰੇ ਉਹ ਹੈਲਮਟ ਜਿਹਾ ਲਈ ਖੜ੍ਹੇ ਰਹਿੰਦੇ, ਉਹ ਹੈਲਮਟ ਨਹੀਂ ਲਾਉਂਦੇ ਸੀਗੇ ਪੱਟੂ। ਹੁਣ ਆਸਤਾ ਹੋ ਜੂ, ਉੱਗਰ ਤਾਂ ਆਊ। ਇਹ ਤਾਂ ਰੱਬ ਨੇ ਬਹੁਤ ਚੰਗਾ ਕੰਮ ਕਰਕੇ ਗਿਆ ਭਾਈ। ਚੱਲ ਸਰਕਾਰ ਨੇ ਮੁੱਖ ਮੋੜ ਲਿਆ ਤਾਂ ਰੱਬ ਨੇ ਬਾਂਹ ਫੜ ਲਈ ਭਾਈ, ਭਾਈ, ਭਾਈ। ਤੇ ਹੁਣ ਆਪਾਂ ਕਰਦੇ ਹਾਂ ਪੇਂਡੀ, ਸਾਹਮਣੇ ਗੁਰੂ ਘਰ। ਪਹਿਲਾਂ ਵਾਹਣ ਤਿਆਰ ਕਰਤਾ ਸੀ ਭਾਈ ਘਰ ਕੋਲੇ, ਤੇ ਮੀਂਹ ਪੈਣ ਦੇ ਕਾਰਨ ਇਹ ਖਾਸਾ ਮੀਂਹ ਪੈ ਗਿਆ ਘਰ ਪੰਜ ਚਾਰ ਉਂਗਲਾਂ। ਮੀਂਹ ਪੈਣ ਦੇ ਕਾਰਨ ਭਾਈ ਪਹਿਲਾਂ ਵਾਹਣ ਤਿਆਰ ਕਰਿਆ ਸੀ ਮੀਂਹ ਪੈਣ ਤੋਂ ਪਹਿਲਾਂ ਇੱਕ ਰਾਤ ਨੂੰ, ਤੇ ਹੁਣ ਸੁਹਾਗਾ ਲਾਇਆ ਸੀ ਤੇ ਮੀਂਹ ਪੈ ਗਿਆ ਪੰਜ ਛੇ ਉਂਗਲਾਂ। ਦੁਬਾਰੇ ਵਾਹੁਣੇ ਹੈਗੇ। ਰੱਬ ਨੇ ਬਹੁਤ ਸੋਹਣਾ ਕੀਤਾ, ਚੰਗਾ ਹੋ ਗਿਆ, ਵਧੀਆ ਗਿੱਲ 'ਚ ਗਿੱਲ ਰਲ ਗਈ, ਮਿੱਠਾ ਮੀਂਹ ਪੈ ਗਿਆ ਭਾਈ। ਹੁਣ ਆਪਾਂ ਤੜਕੇ ਤੜਕੇ ਵਾਹੀ ਜਾਂਦੇ ਆ, ਉਹ ਪਿਆ ਸੁਹਾਗਾ। ਰੱਬ ਨੇ ਕਿਰਪਾ ਕਰੀ ਹੈ, ਚੰਗਾ ਨਰਮਾ ਉੱਗਰਿਆ ਹੋਇਆ, ਵਧੀਆ ਗੱਲ ਹੈ। ਕੀ ਆ ਹੋਰ ਆ ਜੇ, ਦੁਬਾਰੇ ਵੀ ਆ ਸਕਦਾ ਹੈ, ਹੋ ਸਕਦਾ 4 ਤਰੀਕ ਨੂੰ ਆ ਜੇ, 5 ਨੂੰ ਆ ਜੇ। ਚੰਗੀ ਕਿਰਪਾ ਕੀਤੀ ਹੈ ਮਹਾਰਾਜ ਨੇ।
ਸਾਹਮਣੇ ਭਾਈ ਗੁਰੂ ਘਰ, ਵਾਹਿਗੁਰੂ ਵਾਹਿਗੁਰੂ, ਧੰਨ ਆ ਮਾਲਕਾ, ਕਿਰਪਾ ਹੈ ਤੇਰੀ ਮਹਾਰਾਜ। ਥੋੜ੍ਹਾ ਜਿਹਾ ਕਿੜਕਿੜ ਕਰਦਾ ਵਿੱਚ, ਆਵਾਜ਼ ਐਡਜਸਟ ਕਰ ਲਿਓ, ਇਹਦੇ ਵਾਸਤੇ ਸੌਰੀ ਮੰਗਦਾ ਮੈਂ ਤੁਹਾਡੇ ਤੋਂ। ਹਾਂਜੀ ਦੋਸਤੋ, ਆਪਾਂ ਮੀਂਹ ਤੋਂ ਬਾਅਦ ਆਹ ਸੜਕ ਬੰਨੀ ਕਿੱਲਾ ਹੈਗਾ, ਇਹ ਵਾਹੁਣ ਆਏ ਸੀ। ਤੇ ਇੱਥੇ ਰਾਤ ਆਪਣਾ ਕੋਈ ਗਵਾਂਢੀ ਪਾਣੀ ਲਾਉਂਦਾ ਸੀਗਾ ਤੜਕੇ ਵਾਲੀ ਲਾਈਟ ਤੇ, ਤੇ ਉਦੋਂ ਵੀਰ ਤੋਂ ਭਾਈ ਪਾਣੀ ਟੁੱਟ ਗਿਆ, ਇੱਥੇ ਘਾਰਾ ਪੈ ਗਿਆ। ਕੁਛ ਤਾਂ ਮੀਂਹ ਦੇ ਕਾਰਨ ਮੈਂ ਦੁਬਾਰੇ ਵਾਹੁੰਦਾ ਸੀਗਾ, ਇੱਥੋਂ ਘਾਰਾ ਪਿਆ ਉਹਦਾ ਆਹ ਜਗ੍ਹਾ ਤੋਂ। ਇਹ ਅੱਧੇ ਵਾਂਗੂ ਜ਼ਿਆਦੇ, ਅੱਧੇ ਵਾਂਗੂ ਪਾਣੀ ਪੈ ਗਿਆ ਜੀ ਯਾਰ। ਚੱਲ ਕੋਈ ਨਹੀਂ, ਹੁੰਦਾ ਹੀ ਰਹਿੰਦਾ ਹੈ। ਚੱਲ ਗਵਾਂਢੀਆਂ ਤੋਂ ਨੁਕਸਾਨ ਵੀ ਹੋ ਜਾਂਦਾ, ਆਪ ਤੋਂ ਵੀ ਹੋ ਜਾਂਦਾ ਗਾ, ਕਿੱਡੀ ਗੱਲ। ਉਹ ਥੋੜ੍ਹਾ ਸੁੱਕਾ ਸੀ, ਉਹ ਕਣੀਆਂ ਜਿਹੀਆਂ ਪਈਆਂ ਸੀ, ਉਹ ਵੀ ਜਰੇ ਹੀ ਹੈ ਚੱਲ। ਤੇ ਉੱਥੇ ਮੈਂ ਕਿਹਾ ਚੱਲ ਹਲ ਜੇ ਮਾਰ ਦੇਣਾ, ਬਾਹਲਾ ਨਾ ਸੁੱਕ ਜੇ, ਤੇ 3-4 ਦਿਨਾਂ ਨੂੰ ਵਾਹ ਕੇ ਇਕੱਠੇ ਹੀ ਬੀਜ ਦਾਂਗੇ, ਹਨਾ। ਕੁਛ ਨਹੀਂ ਹੁੰਦਾ, ਡੱਬੇ 'ਚ ਪੈ ਗਏ, ਅੱਧੇ ਤੋਂ ਜ਼ਿਆਦਾ ਵਾਂਗੂ ਪਾਣੀ ਪਿਆ ਹੈਗਾ। ਇੱਥੋਂ ਜੇ ਘਾਰਾ ਪਿਆ ਜੀ ਭਾਈ। ਆਹ ਜਗ੍ਹਾ 'ਚੋਂ ਘਾਰਾ ਪੈ ਗਿਆ ਭਾਈ, ਇੱਥੋਂ। ਇੱਧਰ ਸਾਰੇ ਗਿੱਲਾ ਹੋ ਗਿਆ, 3-4 ਦਿਨਾਂ ਨੂੰ ਬੀਜੂਗਾ ਇਹ। ਤੜਕੇ ਤੜਕੇ ਦਾ ਟਾਈਮ, ਆਪਾਂ ਕਰੰਟ ਭੰਨਣ ਤੋਂ ਬਾਅਦ ਹੁਣ ਦੇਖ ਕੇ ਆਉਣੇ ਅੱਜ ਦੂਜੇ ਦਿਨ ਵੀ ਨਰਮਾ ਕਿਹੋ ਜਿਹਾ ਉੱਗਰਿਆ ਹੈਗਾ। ਅੱਜ ਮੌਸਮ ਫੇਰ ਖਰਾਬ ਦੱਸੀ ਜਾਂਦੇ ਆ, 12-2 ਤੋਂ ਬਾਅਦ ਹੋ ਸਕਦਾ ਬੱਦਲ ਆ ਜੇ ਦੁਬਾਰੇ। ਚੱਲ ਕੀ ਉੱਗਰਿਆ ਹੋਊਗਾ, ਉੱਗਰਨਾ ਵੀ ਚਾਹੀਦਾ, ਕਈ ਦਿਨ ਹੋ ਗਏ। ਮੰਗਲਵਾਰ ਨੂੰ ਬੀਜਿਆ, ਸ਼ਾਇਦ ਅੱਜ ਛੇਵਾਂ ਦਿਨ ਹੈਗਾ। ਤਾਂ ਬਲੌਗ ਨੂੰ ਟੱਚ ਕਰਨ ਵਾਸਤੇ ਤੁਹਾਡਾ ਸਵਾਗਤ ਆ ਭਾਈ। ਪਿੰਡ ਝੋੜ ਰੋਹੀ ਵਿੱਚ ਤੁਹਾਡਾ ਬਲੌਗ 'ਚ ਸਵਾਗਤ ਆ ਭਾਈ, ਭਾਈ। ਤੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇੱਥੇ ਬਾਜਰੇ ਦਾ ਛਿੱਟਾ ਦਿੱਤਾ ਸੀ ਕਿਹੜਾ, ਉਹ ਵੀ ਥੋੜ੍ਹਾ ਥੋੜ੍ਹਾ ਕਿਤੇ ਕਿਤੇ ਦੀਂਹਦਾ ਹੈਗਾ, ਉਹ ਦੇਖੋ ਹਰਾ। ਹੁਣ ਆਪਾਂ ਦੇਖਦੇ ਹਾਂ ਨਰਮਾ ਭਾਈ।